ਉਦੋਂ ਜਿਹੜੇ ਪੰਜ ਪਿਆਰੇ ਬਣੇ ਧਰਮ ਸਿੰਘ ਕੌਣ ਸੀ? ਹਿੰਮਤ ਸਿੰਘ ਕੌਣ ਸੀ ਬਈ? ਮੋਕਮ ਸਿੰਘ ਕੌਣ ਸੀ? ਸਾਹਬ ਸਿੰਘ ਕੌਣ ਸੀ? ਕਿਹੜੇ ਜ਼ਿਲ੍ਹਿਆਂ ਚੋਂ ਸੀ? ਯਾਨੀ 8-6 ਸਾਰੇ ਜ਼ਿਲ੍ਹੇ ਦੇ ਜਿਹੜਾ ਧਰਮ ਸਿੰਘ ਉਹ ਜੁਪੀ ਤੋਂ ਹੈ। ਜਿਹੜਾ ਹਿੰਮਤ ਸਿੰਘ ਹੈ ਉਹ Odisha ਦਾ। ਤੇ ਜਿਹੜਾ ਉਹ ਹੈਗਾ ਮੋਕਮ ਸਿੰਘ ਉਹ Gujarat ਦਾ। ਤੇ ਜਿਹੜਾ ਸਾਹਬ ਸਿੰਘ ਹੈ ਉਹ ਉਹ ਮੇਰੇ ਸਾ ਕਰਨਾਟਕ ਦਾ। ਉਹ ਸਾਰੇ ਜ਼ਿਲ੍ਹਿਆਂ ਦੇ ਅੱਡੇ ਅੱਡੇ ਜ਼ਿਲ੍ਹਿਆਂ ਦੇ ਨੇ ਅੱਡੇ ਅੱਡੇ ਸਟੇਟਾਂ ਦੇ ਨੇ ਉਹਨਾਂ ਤੇ ਸਾਡਾ ਕੋਈ ਇਤਰਾਜ ਨਹੀਂ ਫਿਰ ਇਹ ਗੱਲ ਨੂੰ ਭੜਕਾਇਆ ਕਿਉਂਕਿ ਬਾਬਾ ਨਾਨਕ ਨੇ ਨਹੀਂ ਬਾਬਾ ਨਾਨਕ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਬਈ ਤੁਸੀਂ ਕੌਣ ਹੋ ਤੁਸੀਂ ਇਹ ਮਨੁੱਖ ਸਭ ਨੂੰ ਤਾਂ ਉਹਨਾਂ ਨੇ ਨਹੀਂ ਸਮਝਾਇਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ ਇੱਕੋ ਜਿਹੀ ਹੈ ਤਾਂ ਉਹਨਾਂ ਜਿਹੜੇ ਪੰਜ ਪਿਆਰੇ ਬਣੇ ਧਰਮ ਸਿੰਘ ਕੌਣ ਸੀ ਹਿੰਮਤ ਸਿੰਘ ਕੌਣ ਸੀ ਬਈ ਮੋਹਕਮ ਸਿੰਘ ਕੌਣ ਸੀ ਸਾਰਬ ਸਿੰਘ ਕੌਣ ਸੀ ਕਿਹੜੇ ਜ਼ਿਲ੍ਹਿਆਂ ਤੋਂ ਸੀ ਯਾਨੀ 8-8 ਸਾਰੇ ਜਿਲ੍ਹੇ ਨੇ ਜਿਹੜਾ ਧਰਮ ਸਿੰਘ ਉਹ ਜੁਪੀ ਤੋਂ ਜਿਹੜਾ ਹਿੰਮਸ ਸਿੰਘ ਹੈ ਉਹ Odisha ਦਾ ਤੇ ਜਿਹੜਾ ਉਹ ਹੈਗਾ ਮੋਹਨ ਸਿੰਘ ਉਹ Gujarat ਦਾ ਤੇ ਜਿਹੜਾ ਸਾਹਬ ਸਿੰਘ ਹੈ ਉਹ ਉਹ ਮੇਰੇ ਖਾ Karnataka ਦਾ ਉਹ ਸਾਰੇ ਜਿਲ੍ਹੇ ਨੇ ਅੱਡੇ ਅੱਡੇ ਜਿਲ੍ਹੇ ਆਡੇ ਆਡੇ ਸਟੇਟਾਂ ਦੇ ਨੇ ਉਹਨਾਂ ਤੇ ਸਾਡਾ ਕੋਈ ਤਰਾਜ ਨਹੀਂ ਫਿਰ ਇਹ ਗੱਲ ਨੂੰ ਭੜਕਾਇਆ ਕਿਉਂਕਿ ਬਾਬਾ ਨਾਨਕ ਨੇ ਨਹੀਂ ਬਾਬਾ ਨਾਨਕ ਸਰਬੱਤ ਦੇ ਪੰਨੇ ਦੀ ਗੱਲ ਕਰਦਾ ਬਈ ਉਹਨਾਂ ਦਾ ਤਾਂ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਭਾਈ ਤੁਸੀਂ ਕੌਣ ਹੋ ਤੁਸੀਂ ਇਹ ਮਨੁੱਖ ਸਭ ਨੂੰ ਤਾਂ ਉਹਨਾਂ ਨੇ ਨਹੀਂ ਸਮਝਾਇਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ ਇੱਕੋ ਜੀ ਹੈ